ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਤੁਹਾਨੂੰ ਇੱਕ ਗਠੀਆ ਵਾ ਤੋਂ ਦਵਾਈ ਦੱਸਾਂਗੇ। ਬਹੁਤ ਹੀ ਸੌਖੀ ਦਵਾਈ ਆ, ਕੋਈ ਐ ਨਹੀਂ ਵੀ ਆਪਾਂ ਨੂੰ ਮਹਿੰਗੀ ਮਿਲੂਗੀ, ਆਪਣੇ ਖੇਤਾਂ ਦੇ ਵਿੱਚ ਆਮ ਹੀ ਮਿਲ ਜਾਂਦੀ ਆ ਉਹ। ਉਹਦੇ ਵਾਸਤੇ ਆਪਾਂ ਨੂੰ ਬਸ ਦਸ ਕੁ ਰੁਪਈਆਂ ਦਾ ਸਮਾਨ ਹੋਰ ਚਾਹੀਦਾ। ਅਤੇ ਮੈਂ ਹੁਣ ਤੁਹਾਨੂੰ ਦਿਖਾਉਣ ਲੱਗਾ ਬਈ ਉਹ ਕਿਹੜੀ ਚੀਜ਼ ਹੈਗੀ ਜਿਹੜੀ ਗਠੀਆ ਵਾ ਵਾਸਤੇ ਜਾਂ ਜੋੜਾਂ 'ਚ ਦਰਦ ਹੋਵੇ, ਬਹੁਤ ਘੈਂਟ ਦਵਾਈ ਆ ਬਾਈ। ਉਹ ਆਹ ਚੀਜ਼ ਆ ਬਾਈ, ਆਪਾਂ ਨੂੰ ਬਰਾਨੀ ਖੇਤਾਂ ਦੇ ਵਿੱਚੋਂ ਆਮ ਹੀ ਮਿਲ ਜਾਂਦੀ ਹੈ ਇਹ। ਬਾਕੀ ਇਹ ਸਾਰੇ ਭਰਾਵਾਂ ਨੇ ਦੇਖਿਆ ਹੋਣਾ, ਇਹ ਕੌੜ ਤੁੰਮਾ ਗਾ। ਇਹ ਆਪਾਂ ਇੱਕ ਕੌੜ ਤੁੰਮਾ ਲੈਣਾ ਗਾ। ਕੌੜ ਤੁੰਮੇ ਨੂੰ ਸ਼ਾਮ ਵੇਲੇ ਆਪਾਂ ਕੌੜ ਕੌੜ ਤੁੰਮੇ ਨੂੰ ਉੱਤੋਂ ਕੱਟ ਕੇ, ਜਾਣੀ ਕਿ ਆਹ ਚੀਜ਼ ਇਹਦੀ, ਇਹਨੂੰ ਉੱਪਰੋਂ ਲਾਹ ਕੇ ਇਹਨੂੰ ਚਾਕੂ ਨਾਲ ਉਹ ਸਾਰਾ ਨਹੀਂ ਕੱਟਣਾ, ਇਹਨੂੰ ਉੱਪਰੋਂ ਉੱਪਰੋਂ ਕੱਟਣਾ ਗਾ। ਅਤੇ ਉੱਪਰੋਂ ਕੱਟ ਕੇ ਇਹਦੇ ਮਤਲਬ ਵੀ ਆਪਾਂ ਇੱਕ ਦਾਖਾਂ ਲੈ ਲੈਣੀਆਂ, ਮਿੱਠੀਆਂ ਦਾਖਾਂ, ਅਤੇ ਚਾ ਆਪਾਂ ਚਾਰ ਪੰਜ ਦਾਖਾਂ ਇਹਦੇ ਉੱਪਰ ਵਿੱਚ ਖਬੋ ਕੇ ਰੱਖ ਦੇਣੀਆਂ। ਅਤੇ ਸੁਬਾਹ ਖਾਲੀ ਪੇਟ ਆਪਾਂ ਉਹ ਇਹਦੇ ਵਿੱਚੋਂ ਕੱਢ ਕੇ ਦਾਖਾਂ ਖਾਣੀਆਂ ਜੀ। ਤੁੰਮਾ ਨਹੀਂ ਖਾਣਾ, ਕੌੜ ਤੁੰਮਾ ਨਹੀਂ ਖਾਣਾ, ਦਾਖਾਂ ਖਾਣੀਆਂ। ਅਤੇ ਦਸ ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਜੂਗਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਰੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਨਾਲੇ ਕਮੈਂਟ ਕਰਕੇ ਦੱਸਿਓ ਵੀ ਜਾਣਕਾਰੀ ਕਿਵੇਂ ਲੱਗੀ। ਧੰਨਵਾਦ।